Punjab Punjabi news ਤੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਹਾਰਦਿਕ ਸਵਾਗਤ, ਨਿੱਘਾ ਸਵਾਗਤ। ਮੈਂ ਹਾਂ ਤੁਹਾਡਾ ਰਜਿੰਦਰਪਾਲ ਸਿੰਘ ਧਾਲੀਵਾਲ ਤੇ ਤੁਹਾਡੀ ਕਚਹਿਰੀ 'ਚ ਲੈ ਕੇ ਹਾਜ਼ਰ ਹਾਂ ਇਸ ਵਾਰ ਚੋਣ ਚਰਚਾ। ਇੱਕ ਵਾਰ ਕਿਵੇਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪ੍ਰਜਾਤੰਤਰ ਤੇ ਲੋਕਤੰਤਰ ਦੇ ਵਿੱਚ ਜਿਹੜੀਆਂ ਸਰਪੰਚੀ ਦੀਆਂ ਚੋਣਾਂ ਨੇ, ਇਹ ਮੁੱਢਲੀਆਂ ਚੋਣਾਂ ਨੇ, ਇਹ ਲੋਕਤੰਤਰ ਦੀਆਂ ਨੀਹਾਂ ਮੰਨੀਆਂ ਜਾਂਦੀਆਂ ਨੇ, ਪਰ ਜਿਸ ਢੰਗ ਦੇ ਨਾਲ ਇਸ ਵਾਰ ਪੈਸਾ ਤੰਤਰ ਭਾਰੀ ਹੁੰਦਾ ਦਿਖਾਈ ਦੇ ਰਿਹਾ, ਕਿਵੇਂ ਪਿੰਡਾਂ ਦੇ ਵਿੱਚ ਬੋਲੀਆਂ ਲਗਾਈਆਂ ਜਾ ਰਹੀਆਂ ਨੇ, ਕਿਵੇਂ ਵੋਟਰਾਂ ਦੀ, ਪਿੰਡ ਵਾਲਿਆਂ ਦੀ ਪੈਸੇ ਦੇ ਬਲ ਤੇ ਬਲੀ ਲਈ ਜਾ ਰਹੀ ਹੈ, ਇਸ ਨੇ ਇੱਕ ਵਾਰ ਜਿਹੜੀ ਦੁਬਾਰਾ ਚਰਚਾ ਛੇੜਨ ਦਾ ਜਿਹੜਾ ਲੋਕਾਂ ਨੂੰ ਮੌਕਾ ਦੇ ਦਿੱਤਾ ਕਿ ਕਿਵੇਂ ਦੋ ਦੋ ਕਰੋੜ ਦੀਆਂ ਜਿਹੜੀਆਂ ਨੇ ਸਰਪੰਚੀਆਂ ਵੇਚੀਆਂ ਜਾ ਰਹੀਆਂ ਨੇ, ਖਰੀਦੀਆਂ ਜਾ ਰਹੀਆਂ ਨੇ, ਔਰ ਇਸ ਦੇ ਨਾਲ ਜਿਹੜਾ ਪੰਜਾਬ ਦੇ ਵਿੱਚ ਲੋਕਤੰਤਰ ਹੈ, ਡੈਮੋਕ੍ਰੇਸੀ ਦਾ ਮਰਡਰ ਹੁੰਦਾ ਵੀ ਦਿਖਾਈ ਦੇ ਰਿਹਾ। ਪੰਚਾਇਤ ਦੀਆਂ ਚੋਣਾਂ ਪਿੰਡਾਂ ਦੇ ਵਿੱਚ ਆਪਸੀ ਭਾਈਚਾਰਾ ਬਣਿਆ ਰਹੇ, ਪਿੰਡ ਦੇ ਜਿਹੜੇ ਵਿਕਾਸ, ਸਰਬਪੱਖੀ ਵਿਕਾਸ ਹੋ ਸਕਣ, ਸਾਰੇ ਭਾਈਚਾਰੇ, ਸਾਰੀਆਂ ਬਰਾਦਰੀਆਂ ਦੇ ਵਿੱਚ ਅਪਣੱਤ ਰਹੇ, ਇਤਫਾਕ ਰਹੇ ਔਰ ਆਪਣਾਪਨ ਰਹੇ, ਤਾਂ ਹੀ ਜਿਹੜਾ ਪਿੰਡਾਂ ਦਾ ਵਿਕਾਸ ਹੋ ਸਕਦਾ। ਜਿਹੜੀਆਂ ਪਿੰਡਾਂ ਦੀਆਂ ਚੋਣਾਂ ਨੇ, ਉਹਦਾ ਵੀ ਮਕਸਦ ਇਹ ਹੁੰਦਾ ਕਿ ਪਿੰਡਾਂ ਦਾ ਜਿਹੜਾ ਆ ਸਰਬਪੱਖੀ ਵਿਕਾਸ ਹੋਵੇ, ਲੋਕ ਮਿਲ ਜੁਲ ਕੇ ਰਹਿਣ ਔਰ ਸਾਰਾ ਜਿਹੜਾ ਪਿੰਡਾਂ ਦਾ ਵਿਕਾਸ ਕਰਨ। ਪਰ ਜਿਹੜੀਆਂ ਹੁਣ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਉਹਨਾਂ ਦਾ ਬਿਗਲ ਵੱਜ ਚੁੱਕਾ। ਬਹੁਤ ਸਾਰੇ ਪਿੰਡਾਂ ਦੇ ਵਿੱਚ ਤੇਰਾਂ ਹਜ਼ਾਰ ਤੋਂ ਵੱਧ ਜਿਹੜੇ ਪੰਜਾਬ ਦੇ ਵਿੱਚ ਪਿੰਡ ਨੇ, ਹਰ ਪਿੰਡ ਦੇ ਵਿੱਚ ਲੋਕਾਂ ਵੱਲੋਂ ਯਤਨ ਕੀਤਾ ਜਾ ਰਿਹਾ ਕਿ ਸਰਬਸੰਮਤੀ ਦੇ ਨਾਲ ਜਿਹੜੀਆਂ ਪੰਚਾਇਤਾਂ ਚੁਣੀਆਂ ਜਾਣ, ਔਰ ਸਰਬਸੰਮਤੀ ਦੇ ਨਾਲ ਜਿਹੜੀਆਂ ਪੰਚਾਇਤਾਂ ਚੁਣੀਆਂ ਜਾਂਦੀਆਂ, ਉਸ ਦਾ ਸਰਵਾਰ ਸਰਕਾਰ ਵੀ ਜਿਹੜਾ ਆ ਉਹ ਸਵਾਗਤ ਕਰ ਰਹੀ ਆ, ਔਰ ਪਿੰਡਾਂ ਦੇ ਲੋਕ ਵੀ ਜਿਹੜੇ ਨੇ ਉਹ ਵੀ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਕਿ ਸਰਬਸੰਮਤੀ ਨਾਲ ਪੰਚਾਇਤ ਚੁਣੀ ਜਾਵੇ। ਔਰ ਜਿਹੜੇ ਸਰਕਾਰ ਵੱਲੋਂ ਪੰਜ ਲੱਖ ਦੇਣ ਦਾ ਇਨਾਮ ਦੇਣ ਦਾ ਐਲਾਨ ਕੀਤਾ ਗਿਆ ਆ, ਜਾਂ ਪਿੰਡਾਂ ਦੇ ਵਿੱਚ ਸਟੇਡੀਅਮ ਦੇਣ ਜਾਂ ਪਿੰਡਾਂ ਦੇ ਵਿਕਾਸ 'ਚ ਪਹਿਲ ਦੇਣ ਦਾ ਜੋ ਐਲਾਨ ਕੀਤਾ, ਇਹੋ ਹੀ ਆ ਕਿ ਪਿੰਡਾਂ ਦੇ ਲੋਕ ਜਿਹੜੇ ਆ ਸਰਬਸੰਮਤੀਆਂ ਵੱਲ ਵਾਧੇ ਦਿਖਾਈ ਦੇ ਰਹੇ। ਪਰ ਜਿਹੜਾ ਇੱਕ ਮਾੜਾ ਰੁਝਾਨ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ, ਦੰਗ ਰਹਿ ਗਿਆ ਲੋਕ ਕਿ ਪਿੰਡ ਦੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਆ ਸਰਪੰਚੀ ਦੇ ਲਈ ਕਿਵੇਂ ਜਿਹੜੀਆਂ ਕਰੋੜਾਂ ਰੁਪਏ ਦੀਆਂ ਬੋਲੀਆਂ ਲਗਾ ਰਹੇ ਨੇ। ਜਿਹੜਾ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਆ ਔਰ ਸਰਹੱਦੀ ਲੋਕ ਸਭਾ ਹਲਕਾ ਡੇਰਾ ਬਾਬਾ ਨਾਨਕ ਦੀ ਜੇਕਰ ਗੱਲ ਕਰੀਏ ਤਾਂ ਇਸ ਦੇ ਵਿੱਚ ਜਿਹੜਾ ਇੱਕ ਪਿੰਡ ਹਰਦਰਵਾਰ ਆਉਂਦਾ, ਉਸ ਦੇ ਵਿੱਚ ਦੋ ਕਰੋੜ ਦੀ ਜਿਹੜੀ ਬੋਲੀ ਆ ਇੱਕ ਸਰਪੰਚੀ ਵਾਸਤੇ ਇੱਕ ਵਿਅਕਤੀ ਵੱਲੋਂ, ਇੱਕ ਧੜੇ ਵੱਲੋਂ ਲਗਾ ਦਿੱਤੀ ਗਈ ਆ। ਪੰਜਾਹ ਲੱਖ ਤੋਂ ਇਹ ਬੋਲੀ ਸਟਾਰਟ ਹੁੰਦੀ ਹੈ, ਕਰੋੜ ਤੇ ਜਾਂਦੀ ਹੈ, ਕਰੋੜ ਤੋਂ ਸਿੱਧੀ ਦੋ ਕਰੋੜ ਤੇ ਚਲੀ ਜਾਂਦੀ ਹੈ। ਔਰ ਇਹ ਪਿੰਡ ਦੇ ਵਿੱਚ ਦੋ ਕਰੋੜ ਤੋਂ ਵੱਧ ਕੋਈ ਵੀ ਬੋਲੀ ਦੇਣ ਵਾਲਾ ਅਜੇ ਤੱਕ ਤੇ ਕੋਈ ਸਾਹਮਣੇ ਨਹੀਂ ਆਇਆ। ਨਾਮਜ਼ਦਗੀਆਂ ਭਰਨ ਵੇਲੇ ਕੋਈ ਆ ਜਾਏ, ਕੋਈ ਆਪਣੇ ਪੱਧਰ ਦੇ ਉੱਤੇ ਆ ਜਾਏ ਤਾਂ ਉਹ ਗੱਲ ਵੱਖਰੀ ਆ, ਪਰ ਚਿੰਤਾ ਦਾ ਵਿਸ਼ਾ ਇਹ ਆ ਕਿ ਕਿਵੇਂ ਜਿਹੜਾ ਜ਼ਗੀਰਦਾਰੀ ਸਿਸਟਮ ਆ, ਕਿਵੇਂ ਪੈਸਾ ਤੰਤਰ ਜਿਹੜਾ ਆ ਇਹ ਡੈਮੋਕ੍ਰੇਸੀ ਤੇ ਭਾਰੂ ਪੈਂਦਾ ਦਿਖਾਈ ਦੇ ਰਿਹਾ।
ਚੋਣ ਕਮਿਸ਼ਨਰ ਆ ਔਰ ਸਰਕਾਰ ਆ, ਪ੍ਰਸ਼ਾਸਨ ਆ, ਉਹਨਾਂ ਵੱਲੋਂ ਇੱਕ ਖਰਚਾ ਤੈਅ ਕੀਤਾ ਗਿਆ ਕਿ ਚਾਲੀ ਹਜ਼ਾਰ ਤੋਂ ਵੱਧ ਸਰਪੰਚ ਤੇ ਤੀਹ ਹਜ਼ਾਰ ਦੇ ਕਰੀਬ ਜਿਹੜਾ ਆ ਉਹ ਪੰਚ ਜਿਹੜਾ ਆ ਆਪਣੇ ਖਰਚਾ ਕਰ ਸਕਦਾ। ਵੋਟਾਂ ਨੂੰ ਵਰਗਲਾਇਆ ਨਹੀਂ ਜਾ ਸਕਦਾ, ਕਿਸੇ ਢੰਗ ਦਾ ਲਾਲਚ ਨਹੀਂ ਦਿੱਤਾ ਜਾ ਸਕਦਾ। ਕੀ ਇਹ ਜਾਇਜ਼ ਹੈ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਸਰਪੰਚੀ ਦੀਆਂ ਸ਼ਰੇਆਮ ਜਿਹੜੀਆਂ ਬੋਲੀਆਂ ਲਗਾਈਆਂ ਜਾ ਰਹੀਆਂ ਨੇ, ਇਹ ਸੰਵਿਧਾਨਕ ਹੈ, ਇਹ ਗੈਰ ਸੰਵਿਧਾਨਕ ਹੈ, ਅਖਲਾਕੀ ਹੈ ਜਾਂ ਗੈਰ ਅਖਲਾਕੀ ਹੈ? ਇਹ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ, ਇਲੈਕਸ਼ਨ ਕਮਿਸ਼ਨ ਨੇ ਦੇਖਣਾ। ਪਰ ਜਿਹੜੀ ਇਹ ਪਿਰਤ ਪੈ ਰਹੀ ਹੈ, ਪਰ ਜਿਹੜੀ ਇਹ ਪ੍ਰਥਾ ਪੈ ਰਹੀ ਹੈ, ਉਸ ਦੇ ਨਾਲ ਜਿਹੜੇ ਧਨਾਢ ਲੋਕ ਨੇ ਉਹ ਤਾਂ ਪੈਸੇ ਦੇ ਬਲਬੂਤੇ ਦੇ ਉੱਤੇ ਪਿੰਡ ਵੀ ਖਰੀਦ ਲੈਣਗੇ, ਸਰਪੰਚੀ ਵੀ ਖਰੀਦ ਲੈਣਗੇ, ਲੋਕਾਂ ਦੀ ਜ਼ਮੀਰ ਵੀ ਖਰੀਦ ਲੈਣਗੇ। ਪਰ ਜਿਹੜੇ ਲੋਕ, ਜਿਹੜੇ ਨੌਜਵਾਨ ਪਿੰਡਾਂ ਦੇ ਪੜ੍ਹੇ ਲਿਖੇ ਨੌਜਵਾਨ ਨੇ, ਜੇ ਉਹਨਾਂ ਨੂੰ ਕਿਵੇਂ ਮੌਕਾ ਮਿਲੇਗਾ ਪਿੰਡਾਂ ਦੇ ਵਿਕਾਸ ਕਰਨ ਦਾ? ਪਿੰਡ ਦੇ ਵਿੱਚ ਜਿਹੜੀ ਸਰਪੰਚੀ ਆ, ਕੋਈ ਵੀ ਚੋਣ ਹੋਏ, ਉਹ ਬਹੁ ਗਿਣਤੀ ਨਾਲ, ਬਹੁ ਸੰਮਤੀ ਦੇ ਨਾਲ ਚੁਣੀ ਜਾਂਦੀ ਆ। ਪਰ ਪੈਸੇ ਦੇ ਬਲਬੂਤੇ ਤੇ ਜਿਹੜੀਆਂ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਚੋਂ ਜਿਹੜੀਆਂ ਇਹ ਖਬਰਾਂ ਆ ਰਹੀਆਂ ਨੇ, ਕੁਝ ਖਬਰਾਂ ਜਿਹੜੀਆਂ ਜਗਜ਼ਾਹਿਰ ਹੋ ਰਹੀਆਂ ਨੇ, ਸ਼ਰੇਆਮ ਬੋਲੀਆਂ ਲਗਾਈਆਂ ਜਾ ਰਹੀਆਂ ਨੇ, ਕੁਝ ਥਾਵਾਂ ਤੇ ਅੰਦਰ ਖਾਤੇ ਬੋਲੀਆਂ ਲਗਾਈਆਂ ਜਾ ਰਹੀਆਂ ਨੇ ਔਰ ਹਰ ਹੀਲਾ ਵਰਤਿਆ ਜਾ ਰਿਹਾ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜੀ ਪਿੰਡ ਦੀ ਸਰਪੰਚੀ ਆ ਉਸ ਨੂੰ ਨੱਕ ਦਾ ਸਵਾਲ ਬਣਾਇਆ ਜਾ ਰਿਹਾ। ਜੇ ਦੋ ਦੋ ਕਰੋੜ ਰੁਪਈਆ ਦੇ ਕੇ ਪਿੰਡ ਦੀ ਸਰਪੰਚੀ ਖਰੀਦੀ ਜਾਊਗੀ ਤੇ ਤੁਸੀਂ ਦੇਖ ਸਕਦੇ ਹੋ ਕਿ ਕੀ ਬਣੂਗਾ ਪਿੰਡ ਦਾ, ਕਿਵੇਂ ਪਿੰਡ ਦਾ ਵਿਕਾਸ ਹੋਵੇਗਾ। ਜੇਕਰ ਵਾਕਈ ਲੋਕ ਧਨੀ ਨੇ, ਪਿੰਡ ਨੂੰ ਪੈਸੇ ਦੇਣੇ ਚਾਹੁੰਦੇ ਨੇ ਤੇ ਉਹ ਡੋਨੇਟ ਕਰ ਸਕਦੇ ਨੇ। ਜਿਵੇਂ ਐਨ ਆਰ ਆਈ ਵੀਰ ਆਉਂਦੇ ਨੇ, ਉਹ ਪਿੰਡਾਂ ਨੂੰ ਕਰੋੜਾਂ ਰੁਪਈਆ ਦਾਨ ਕਰਦੇ ਨੇ, ਸਕੂਲਾਂ ਨੂੰ ਦਾਨ ਕਰਦੇ ਨੇ, ਹਸਪਤਾਲਾਂ ਨੂੰ ਕਰਦੇ ਨੇ, ਗਰੀਬਾਂ ਨੂੰ ਦਾਨ ਕਰਦੇ ਨੇ, ਸਭਾ ਸੁਸਾਇਟੀਆਂ ਵੀ ਦਿੰਦੀਆਂ ਨੇ। ਪਰ ਇਸ ਢੰਗ ਦੇ ਨਾਲ ਇਹ ਸਿੱਧੀ ਜਿਹੜੀ ਆ ਲੋਕਤੰਤਰ ਦੇ ਉੱਤੇ ਇਹ ਚੋਟ ਮਾਰਨ ਵਾਲੀ ਗੱਲ ਹੈ, ਡੈਮੋਕ੍ਰੇਸੀ ਦਾ ਮਰਡਰ ਕਰਨ ਵਾਲੀ ਗੱਲ ਆ। ਔਰ ਜਿਹੜੀ ਆ ਇਹ ਬੋਲੀ ਨਹੀਂ, ਇਸ ਨੂੰ ਬਲੀ ਕਿਹਾ ਜਾ ਸਕਦਾ ਕਿ ਜਿਹੜੇ ਲੋਕ ਨੇ, ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਦੇ ਮਨ ਵਿੱਚ ਇੱਛਾ ਹੁੰਦੀ ਆ ਕਿ ਉਹ ਵੀ ਪਿੰਡ ਦੀ ਸੇਵਾ ਕਰ ਸਕਣ, ਪੈਸੇ ਦੇ ਬਲਬੂਤੇ ਦੇ, ਪੈਸੇ ਦੇ ਜ਼ੋਰ ਦੇ ਉੱਤੇ ਜੇਕਰ ਸਰਪੰਚੀਆਂ ਖਰੀਦੀਆਂ ਜਾਣਗੀਆਂ ਤੇ ਕਿਵੇਂ ਪਿੰਡਾਂ ਦਾ ਭਾਈਚਾਰਾ ਜਿਹੜਾ ਆ ਉਹ ਕਾਇਮ ਰਹਿ ਸਕਦਾ। ਪਿੰਡਾਂ ਦੇ ਵਿੱਚ ਆਪਸੀ ਸਾਂਝ, ਆਪਸੀ ਭਾਈਚਾਰਾ, ਸਭ ਫਿਰਕੇ, ਸਭ ਭਾਈਚਾਰੇ ਸਦੀਆਂ ਤੋਂ ਮਿਲ ਜੁਲ ਕੇ ਰਹਿ ਰਹੇ ਨੇ। ਪਿੰਡ ਦਾ ਜਿਹੜਾ ਸਰਪੰਚ ਆ ਉਸ ਲਈ ਤਾਂ ਬਹੁਤ ਵੱਡੀਆਂ ਚੁਣੌਤੀਆਂ ਖੜ੍ਹੀਆਂ ਨੇ। ਪਿੰਡਾਂ ਦੇ ਜਿਹੜੇ ਬਹੁ ਗਿਣਤੀ ਨੌਜਵਾਨ ਨੇ ਨਸ਼ਿਆਂ ਦੇ ਰਾਹ ਤੇ ਤੁਰ ਪਏ ਨੇ, ਸਿਵਿਆਂ ਦੇ ਰਾਹ ਤੇ ਤੁਰ ਪਏ ਨੇ, ਸੁਹਾਗਣਾਂ ਵਿਧਵਾ ਹੋ ਗਈਆਂ ਨੇ, ਘਰਾਂ ਦੇ ਵਿੱਚ ਭੰਗ ਪੁੱਜ ਰਹੀ ਹੈ ਔਰ ਜਿਹੜੇ ਬਹੁਤ ਜ਼ਿਆਦਾ ਨੌਜਵਾਨ ਨੇ ਘਰਾਂ ਨੂੰ ਛੱਡ ਕੇ ਵਿਦੇਸ਼ਾਂ ਵੱਲ ਚਲੇ ਗਏ ਨੇ। ਹਾਲਾਤ ਬਦ ਤੋਂ ਬਦਤਰ ਹੋ ਗਏ ਨੇ, ਜਿਹੜੀਆਂ ਲੁੱਟਾਂ ਖੋਹਾਂ, ਕਤਲੋਗਾਰਤ ਸਿਖਰ ਤੇ ਪਹੁੰਚ ਗਿਆ ਆ ਔਰ ਪਿੰਡਾਂ ਦੇ ਵਿੱਚ ਜਿਹੜੇ ਆ ਇਸ ਪਿੰਡਾਂ ਦੇ ਪਿੰਡ ਖਾਲੀ ਹੁੰਦੇ ਦਿਖਾਈ ਦੇ ਰਹੇ ਨੇ। ਬਹੁਤ ਵੱਡੀਆਂ ਚੁਣੌਤੀਆਂ ਜਿਹੜੀਆਂ ਨੇ ਵਿਕਾਸ ਤੋਂ ਇਲਾਵਾ ਵੀ ਦਿਖਾਈ ਦੇ ਰਹੀਆਂ ਨੇ। ਕਿਵੇਂ ਨੌਜਵਾਨਾਂ ਨੂੰ ਖੇਡ ਮੈਦਾਨਾਂ ਵੱਲ ਤੋਰਨਾ, ਕਿਵੇਂ ਪਿੰਡਾਂ ਦਾ ਸਰਵਪੱਖੀ ਵਿਕਾਸ ਕਰਨਾ, ਕਿਵੇਂ ਭਾਈਚਾਰਕ ਤੰਦ ਨੂੰ, ਭਾਈਚਾਰਕ ਸਾਂਝ ਨੂੰ ਜੋੜ ਕੇ ਰੱਖਣਾ, ਇਹ ਤਾਂ ਹੀ ਜੋੜ ਕੇ ਰੱਖਿਆ ਜਾ ਸਕਦਾ ਜੇ ਲੋਕ ਆਪਸੀ ਸਹਿਮਤੀ ਨਾਲ, ਆਪਸੀ ਭਾਈਚਾਰੇ ਦੇ ਨਾਲ, ਸਰਬਸੰਮਤੀ ਦੇ ਨਾਲ ਸਰਪੰਚ ਚੁਣਨ ਜਾਂ ਵੋਟਾਂ ਦੀ ਪ੍ਰਣਾਲੀ ਦੇ ਨਾਲ ਜਿਸ ਵੀ ਸਰਪੰਚ ਨੂੰ, ਜਿਸ ਵੀ ਪੰਚ ਨੂੰ ਵੋਟਾਂ ਪੈਂਦੀਆਂ ਨੇ, ਜਿੱਥੇ ਵੀ ਲੋਕ ਜਿਹੜੇ ਨੇ ਜਿਸ ਦੇ ਵੱਲ ਹੋਣ ਉਹ ਸਰਪੰਚ ਬਣ ਕੇ ਆਵੇ, ਪਿੰਡ ਦੀ ਅਗਵਾਈ ਕਰੇ।
ਪਰ ਪੈਸੇ ਦੇ ਬਲਬੂਤੇ ਤੇ ਜਿਸ ਢੰਗ ਦੇ ਨਾਲ ਇਹ ਪੰਜਾਬ ਦੇ ਵਿੱਚ ਇਹ ਰੁਝਾਨ ਇਸ ਵੱਲ ਵਾਧਾ ਦਿਖਾਈ ਦੇ ਰਿਹਾ, ਉਸਨੇ ਸਭ ਨੂੰ ਹੈਰਾਨ ਕਰਕੇ ਧਰ ਦਿੱਤਾ ਕਿ ਕਿਵੇਂ ਜਿਹੜੇ ਇੱਕ ਪਾਸੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ, ਕਿਵੇਂ ਕਿਸਾਨਾਂ ਦੇ ਉੱਤੇ ਕਰਜ਼ਿਆਂ ਦੀ ਪੰਡ ਜਿਹੜੀ ਆ ਪਹਿਲਾਂ ਹੀ ਭਾਰੀ ਆ, ਪਰ ਕਿਵੇਂ ਤੁਸੀਂ ਦੇਖ ਸਕਦੇ ਹੋ ਕਿ ਕਈ ਜਿਹੜੇ ਧਨਾਢ ਕਿਸਾਨ ਨੇ ਕਰੋੜਾਂ ਰੁਪਏ ਦੇ ਕੇ, ਲੱਖਾਂ ਰੁਪਏ ਦੇ ਕੇ ਬੋਲੀਆਂ ਦੇ ਰਹੇ ਨੇ ਔਰ ਇਸ ਨੇ ਜਿਹੜੇ ਪਿੰਡਾਂ ਦੇ ਭਾਈਚਾਰੇ ਨੂੰ ਇੱਕ ਵਾਰੀ ਜ਼ਰੂਰ ਸੱਟ ਮਾਰੀ ਹੈ। ਲੋੜ ਆ ਕਿ ਜਿਹੜੇ ਪਿੰਡਾਂ ਦੇ ਲੋਕ ਨੇ ਉਹ ਸਰਬਸੰਮਤੀ ਦੇ ਨਾਲ ਜਿਹੜਾ ਯੋਗ ਵਿਅਕਤੀ ਹੈ, ਜਿਹੜਾ ਪੜ੍ਹਿਆ ਲਿਖਿਆ, ਜੋ ਪਿੰਡ ਦੀ ਸੇਵਾ ਕਰ ਸਕਦਾ, ਜਿਹਦੇ ਮਨ ਵਿੱਚ ਵੀ ਕੋਈ ਜਜ਼ਬਾ ਆ, ਕੋਈ ਇੱਕ ਸੁੱਗੀ ਸੋਚ ਲੈ ਕੇ ਸਾਰਿਆਂ ਨੂੰ ਨਾਲ ਲੈ ਕੇ ਅੱਗੇ ਵਧੇ। ਇਸ ਵਾਰ ਸਰਕਾਰ ਨੇ ਵੀ ਜਿਹੜਾ ਐਲਾਨ ਕੀਤਾ ਵੀ ਇਹ ਕਿਸੇ ਵੀ ਤਰ੍ਹਾਂ ਦੀ ਪਾਰਟੀ ਇਹਦੇ ਵਿੱਚ ਕੋਈ ਸ਼ਮੂਲੀਅਤ ਨਹੀਂ ਕਰੇਗੀ, ਪਿੰਡ ਪੱਧਰ ਤੇ ਜਿਹੜੇ ਆ ਸਰਪੰਚ ਚੁਣੇ ਜਾਣ। ਹੁਣ ਪਿੰਡਾਂ ਵਾਲਿਆਂ ਦਾ ਵੀ ਫਰਜ਼ ਬਣਦਾ ਕਿ ਉਹ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਰਬ ਸਾਂਝੀਆਂ ਥਾਵਾਂ ਤੇ ਬਹਿ ਕੇ ਬੋਲੀਆਂ ਲਗਾਉਣ ਦੀ ਬਜਾਏ ਸਾਰੇ ਰਲ ਮਿਲ ਕੇ ਜਿਹੜਾ ਵੀ ਵਿਅਕਤੀ ਯੋਗ ਹੈ, ਜਿਹੜਾ ਪਿੰਡ ਦੀ ਅਗਵਾਈ ਕਰ ਸਕਦਾ, ਜਿਹੜਾ ਪਿੰਡ ਨੂੰ ਚੰਗੀਆਂ ਲੀਹਾਂ ਤੇ ਲਿਜਾ ਸਕਦਾ ਔਰ ਪਿੰਡਾਂ ਦੇ ਵਿਕਾਸ ਵੱਲ ਕਦਮ ਅੱਗੇ ਵਧਾ ਸਕਦਾ, ਉਸ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਪਰ ਫਿਲਹਾਲ ਜੋ ਇਹਨਾਂ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਡੈਮੋਕ੍ਰੇਸੀ ਦਾ ਮਰਡਰ ਹੁੰਦਾ ਦਿਖਾਈ ਦੇ ਰਿਹਾ, ਪ੍ਰਸ਼ਾਸਨ ਅਜੇ ਇਸ ਸੰਬੰਧੀ ਕੀ ਗੱਲਬਾਤ ਕਰਦਾ, ਇਲੈਕਸ਼ਨ ਕਮਿਸ਼ਨ ਦੀਆਂ ਕੀ ਡਾਇਰੈਕਸ਼ਨਾਂ ਆਉਂਦੀਆਂ ਨੇ ਕਿ ਕਿਵੇਂ ਜਿਹੜਾ ਇਸ ਨੂੰ ਜਸਟੀਫਾਈ ਕੀਤਾ ਜਾ ਸਕਦਾ ਵੀ ਇਹ ਜਾਇਜ਼ ਹੈ ਕਿ ਨਜਾਇਜ਼ ਹੈ, ਇਹ ਤੇ ਪ੍ਰਸ਼ਾਸਨ ਹੀ ਦੱਸੇਗਾ। ਪਰ ਫਿਲਹਾਲ ਜੇਕਰ ਅਖਲਾਕੀ ਤੌਰ ਤੇ ਵੇਖਿਆ ਜਾਵੇ ਤੇ ਜਿਹੜੇ ਲੋਕ ਜਿਨ੍ਹਾਂ ਦੇ ਮਨ ਦੇ ਵਿੱਚ ਚਾਅ ਸੀ ਕਿ ਉਹ ਪਿੰਡਾਂ ਦੀ ਸੇਵਾ ਕਰਨ, ਸਰਬਸੰਮਤੀ ਨਾਲ ਸੇਵਾ ਕਰਨ, ਲੋਕਾਂ ਉਹਨਾਂ ਨੂੰ ਚੁਣਨ, ਪਰ ਜੇ ਦੋ ਦੋ ਕਰੋੜ ਰੁਪਈਆ, ਕਰੋੜ ਕਰੋੜ ਰੁਪਈਆ, ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਇਸੇ ਢੰਗ ਦੇ ਨਾਲ ਬੋਲੀਆਂ ਦਿੱਤੀਆਂ ਜਾਣਗੀਆਂ ਤੇ ਆਮ ਜਿਹੜੀ ਗਰੀਬ ਆਵਾਮ ਆ, ਜਿਹੜੇ ਪੜ੍ਹੇ ਲਿਖੇ ਲੋਕ ਨੇ, ਉਹ ਕਿੱਥੇ ਜਾਣਗੇ? ਪਿੰਡ ਜਿਹੜਾ ਪੰਜਾਬ ਆ, ਪੰਜਾਬ ਦੇ ਲੋਕਾਂ ਨੂੰ ਚਾਹੀਦਾ, ਪੰਜਾਬ ਦੇ ਜਿਹੜੇ ਪਿੰਡ ਆ, ਪੰਜਾਬ ਦਾ ਵਿਰਸਾ, ਪੰਜਾਬ ਦਾ ਭਾਈਚਾਰਾ ਬਹੁਤ ਅਮੀਰ ਆ, ਬਹੁਤ ਵਿਰਾਸਤ ਅਮੀਰ ਆ। ਸਾਰਿਆਂ ਨੂੰ ਗੁੱਟਬੰਦੀ ਤੋਂ, ਪਾਰਟੀਆਂ ਤੋਂ ਉੱਪਰ ਉੱਠ ਕੇ ਇੱਕ ਐਸੀ ਏਕਤਾ ਵਿਖਾਉਣੀ ਚਾਹੀਦੀ ਹੈ ਕਿ ਕੋਈ ਸੂਝਵਾਨ ਵਿਅਕਤੀ, ਪੜ੍ਹਿਆ ਲਿਖਿਆ ਵਿਅਕਤੀ ਜੋ ਵਾਕਈ ਜਿਹੜਾ ਸਰਪੰਚ ਬਣਨ ਦੇ ਯੋਗ ਹੋਵੇ, ਕੋਈ ਐਸਾ ਨਾ ਹੋਏ ਕਿ ਜਿਹੜਾ ਪੈਸੇ ਦੇ ਬਲਬੂਤੇ ਦੇ ਉੱਤੇ ਸਰਪੰਚੀ ਲੁੱਟ ਕੇ ਲੈ ਜਾਵੇ ਔਰ ਜਿਹੜਾ ਪਿੰਡ ਆ ਉਸ ਦੀ ਮੁੱਲ ਪਾ ਦੇਵੇ, ਵੋਟਾਂ ਦਾ ਮੁੱਲ ਪਾ ਦੇਵੇ ਔਰ ਸਮੁੱਚਾ ਪਿੰਡ ਜਿਹੜਾ ਆ ਖਾਮੋਸ਼ੀ ਧਾਰ ਲਏ ਪੈਸਿਆਂ ਦੇ ਬਲਬੂਤੇ ਤੇ। ਹੁਣ ਵੇਖਣਾ ਇਹ ਬਣਦਾ ਕਿ ਕਿਹੜੇ ਪਿੰਡਾਂ ਦੇ ਵਿੱਚ ਇਹ ਬੋਲੀਆਂ ਲਗਾਈਆਂ ਜਾਂਦੀਆਂ ਨੇ, ਕਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ, ਆਪਸੀ ਸਹਿਮਤੀ ਦੇ ਨਾਲ ਲੋਕ ਜਿਹੜੇ ਸਰਪੰਚਾਂ ਨੂੰ ਚੁਣਦੇ ਨੇ ਔਰ ਕਿਹੜੇ ਪਿੰਡਾਂ ਦੇ ਵਿੱਚ ਵੋਟਾਂ ਪੈਂਦੀਆਂ ਨੇ। ਜਿਹੜੀ ਸੱਤਾਧਿਰ ਪਾਰਟੀ ਆ, ਹਾਕਮ ਧਿਰ ਆ, ਉਹਨਾਂ ਦਾ ਇਹਨਾਂ ਚੋਣਾਂ ਦੇ ਵਿੱਚ ਕੀ ਰੋਲ ਰਹਿੰਦਾ। ਫਿਲਹਾਲ ਤੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਵੱਲੋਂ ਕਈ ਤਰ੍ਹਾਂ ਦੇ ਦੋਸ਼, ਕਈ ਤਰ੍ਹਾਂ ਦੇ ਜਿਹੜੇ ਨੇ ਉਹਨਾਂ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਜਾ ਰਿਹਾ। ਅਜੇ ਨਾਮਜ਼ਦਗੀਆਂ ਦਾ ਦੌਰ ਜਾਰੀ ਆ, ਸਕੂਟਨੀ ਹੋਵੇਗੀ, ਕਿਹਨਾਂ ਦੇ ਕਾਗਜ਼ ਰੱਦ ਹੁੰਦੇ ਨੇ, ਕਿਹੜੇ ਲੋਕ, ਕਿਹੜੇ ਸਰਪੰਚ ਪੰਚ ਮੈਦਾਨ ਦੇ ਵਿੱਚ ਆਉਂਦੇ ਨੇ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਪੰਜਾਬ ਦੇ ਲੋਕ ਨੇ, ਪੰਜਾਬ ਦੇ ਪਿੰਡਾਂ ਦੇ ਲੋਕ ਨੇ, ਪੰਜਾਬ ਦੀ ਰੂਹ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਵੱਸਦੀ ਆ।
ਇਹ ਜਿਹੜੀਆਂ ਲੋਕਤੰਤਰ ਦੇ ਨੀਹਾਂ ਨੇ ਪਿੰਡਾਂ ਦੀਆਂ ਜਿਹੜੀਆਂ ਪੰਚਾਇਤੀ ਚੋਣਾਂ ਹੁੰਦੀਆਂ ਨੇ, ਤੇ ਇਹਨਾਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਧਾਂਦਲੀ ਨਹੀਂ ਹੋਣੀ ਚਾਹੀਦੀ, ਕਿਸੇ ਕਿਸਮ ਦਾ ਪੈਸੇ ਦਾ ਕੋਈ ਬੋਲਬਾਲਾ ਨਹੀਂ ਹੋਣਾ ਚਾਹੀਦਾ। ਸਰਬਸੰਮਤੀ ਦੇ ਨਾਲ ਪਿੰਡਾਂ ਦੇ ਵਿੱਚ ਜਿਹੜਾ ਆ ਆਪਸੀ ਸੂਝ ਸਮਝ ਦੇ ਨਾਲ, ਸਿਆਣਪ ਦੇ ਨਾਲ, ਅਪਣੱਤ ਦੇ ਨਾਲ ਇਹ ਫੈਸਲੇ ਲੈਣੇ ਚਾਹੀਦੇ ਨੇ, ਤਾਂ ਹੀ ਜਿਹੜੀਆਂ ਇਹ ਚੋਣਾਂ ਸਫਲ ਹੋ ਸਕਦੀਆਂ ਨੇ, ਪਿੰਡਾਂ ਦਾ ਵਿਕਾਸ ਵੀ ਹੋ ਸਕਦਾ। ਔਰ ਜਿਹੜੀਆਂ ਪਿੰਡਾਂ ਦੇ ਅੱਗੇ ਢੇਰ ਸਾਰੀਆਂ ਚੁਣੌਤੀਆਂ, ਨਸ਼ਿਆਂ ਦੀ, ਬੇਰੁਜ਼ਗਾਰੀ ਦੀ, ਇਹ ਲੁੱਟਮਾਰ, ਕਤਲੋਗਾਰਤ, ਬੇਰੁਜ਼ਗਾਰੀ ਔਰ ਬਾਹਰ ਜਾਣ ਦੀ ਜਿਹੜੀ ਸਮੱਸਿਆ ਆ, ਉਸ ਨੂੰ ਠੱਲ੍ਹ ਪਾਈ ਜਾ ਸਕਦੀ ਹੈ। ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁੜ ਕੇ ਖੇਡ ਮੈਦਾਨਾਂ ਵੱਲ ਮੋੜਿਆ ਜਾ ਸਕਦਾ ਔਰ ਪਿੰਡਾਂ ਦੇ ਵਿੱਚ ਏਕਤਾ, ਭਾਈਚਾਰਕ ਸਾਂਝ ਵੀ ਕਾਇਮ ਰਹਿ ਸਕਦੀ ਆ। ਲੋੜ ਆ ਸਾਰਿਆਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ ਦੀ। ਜਿਹੜੇ ਲੋਕ ਜਿਨ੍ਹਾਂ ਦੇ ਕੋਲ ਪੈਸਾ ਹੈ, ਜਿਹੜੇ ਧਨਾਢ ਲੋਕ ਨੇ, ਉਹ ਪਿੰਡ ਦੇ ਭਲੇ ਦੇ ਲਈ ਆਪਣਾ ਯੋਗਦਾਨ ਪਾ ਸਕਦੇ ਨੇ, ਪਰ ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਐਵੇਂ ਮਰਡਰ ਨਹੀਂ ਹੋ ਸਕਦਾ। ਇਹ ਪਿਰਤ ਬੇਹੱਦ ਜਿਹੜੀ ਮਾੜੀ ਆ, ਇਸ ਪਿਰਤ ਤੋਂ ਬਚਣਾ ਚਾਹੀਦਾ। ਔਰ ਇਲੈਕਸ਼ਨ ਕਮਿਸ਼ਨ, ਪ੍ਰਸ਼ਾਸਨ, ਸਰਕਾਰ ਜਿਹੜੇ ਇਹ ਪਿੰਡਾਂ ਦੇ ਵਿੱਚ ਬੋਲੀਆਂ ਰੱਖਦੀ ਲੱਗੀਆਂ ਲਗਾਈਆਂ ਜਾ ਰਹੀਆਂ ਨੇ, ਇਸ ਸੰਬੰਧੀ ਆਪਣਾ ਕੀ ਪ੍ਰਤੀਕਰਮ ਦਿੰਦੀ ਆ, ਕੋਈ ਐਕਸ਼ਨ ਲੈਂਦੀ ਆ ਜਾਂ ਨਹੀਂ ਲੈਂਦੀ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਜਿਹੜਾ ਦੌਰ ਆ, ਦੰਗਲ ਹੈ, ਪੂਰੀ ਤਰ੍ਹਾਂ ਦੇ ਨਾਲ ਭਖ ਚੁੱਕਾ ਹੈ। ਸਮੁੱਚੇ ਪੰਜਾਬ ਦੀ ਜਿਹੜੀ ਸਿਆਸੀ ਫਿਜ਼ਾ ਆ, ਪਿੰਡਾਂ ਦੀਆਂ ਸੱਥਾਂ ਦੇ ਵਿੱਚ ਪੰਚ ਤੇ ਸਰਪੰਚ ਚੁਣਨ ਦੇ ਲਈ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ, ਚਹਿਲ ਕਦਮੀਆਂ ਸ਼ੁਰੂ ਹੋ ਗਈਆਂ ਨੇ ਔਰ ਸਮੁੱਚੇ ਜਿਹੜੇ ਭਾਈਚਾਰੇ, ਸਮੁੱਚੀਆਂ ਬਰਾਦਰੀਆਂ, ਸਮੁੱਚੇ ਫਿਰਕਿਆਂ ਦੇ ਲੋਕ, ਸਮੁੱਚੀਆਂ ਪਾਰਟੀਆਂ ਦੇ ਲੋਕ ਪਿੰਡਾਂ ਦੇ ਵਿੱਚ ਸਰਪੰਚ ਤੇ ਪੰਚ ਚੁਣਨ ਦੇ ਲਈ ਫਿਲਹਾਲ ਪੱਬਾਂ ਭਾਰ ਹੋ ਗਏ ਨੇ। ਹੁਣ ਇਹ ਵੇਖਣਾ ਹੋਵੇਗਾ ਕਿ ਕੌਣ ਸਰਪੰਚ ਬਣਦਾ ਤੇ ਕੌਣ ਪੰਚ ਬਣਦਾ। ਪੰਦਰਾਂ ਤਰੀਕ ਨੂੰ ਇਸ ਦਾ ਫੈਸਲਾ ਜਿਹੜੇ ਪੰਜਾਬ ਦੇ ਪਿੰਡਾਂ ਦੇ ਵੋਟਰ ਨੇ ਉਹ ਕਰ ਦੇਣਗੇ। ਧੰਨਵਾਦ।